ਦੂਜਾ ਸੂਆ ਇਹ ਸੂਈ ਹੈਗੀ ਤੇ ਨਾਲ ਇਹਦੀ ਤੁਸੀਂ ਕੱਟੀ ਦੇਖ ਸਕਦੇ ਹੋ ਖੜੀ, ਤੇ 1 ਮਹੀਨਾ ਹੋ ਗਿਆ ਇਹਦੇ ਸੀਮਨ ਲੱਗੇ ਨੂੰ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। 4 ਮਹੀਨੇ ਇਹਨੂੰ ਸੂਈ ਨੂੰ ਹੋ ਗਏ, ਦੂਜਾ ਸੂਆ ਇਹ ਸੂਈ ਹੈਗੀ ਤੇ ਨਾਲ ਇਹਦੀ ਤੁਸੀਂ ਕੱਟੀ ਦੇਖ ਸਕਦੇ ਹੋ ਖੜੀ, ਤੇ 1 ਮਹੀਨਾ ਹੋ ਗਿਆ ਇਹਦੇ ਸੀਮਨ ਲੱਗੇ ਨੂੰ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ ਤੇ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਓਪਰੇ ਬੰਦੇ ਦਾ ਥੋੜ੍ਹਾ ਜਿਹਾ ਹੋ ਜਾਂਦਾ ਕਈ ਵਾਰੀ ਪਸ਼ੂ ਡਰ ਜਾਂਦਾ ਹੈਗਾ, ਤੇ ਆਪਾਂ ਸਾਰੀ ਗੱਲਬਾਤ ਬਾਈ ਦੇ ਨਾਲ ਕਰਾਉਂਦੇ ਹੈਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਭੋਲਾ ਸਿੰਘ ਜੀ।
ਠੀਕ ਆ, ਤੇ ਬਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਆ ਗਈ, ਇਹ ਕਿਹੜੇ ਸੂਏ ਸੂਈ ਵੀ ਹੈਗੀ?
ਹਾਂਜੀ, ਇਹ ਹੁਣ ਦੂਜੇ ਸੂਏ ਹੈ ਜੀ, ਤੀਜੇ ਸੂਏ ਵਾਸਤੇ ਟੀਕਾ ਭਰਿਆ ਬਾਈ ਇੱਥੋਂ।
ਠੀਕ ਆ, ਦੂਜੇ ਸੂਏ ਸੂਈ ਵੀ ਹੈਗੀ ਤੇ ਤੀਜੇ ਸੂਏ ਲਈ ਇਹਦੇ ਟੀਕਾ ਭਰਿਆ ਵਾ।
ਹਾਂਜੀ, ਟੀਕਾ ਭਰਿਆ। ਹਾਂਜੀ,
ਠੀਕ ਆ, ਕਿੰਨਾ ਚਿਰ ਹੋ ਗਿਆ ਇਹਦੇ ਟੀਕਾ ਭਰੇ ਨੂੰ?
28-30 ਦਿਨ ਹੋ ਗਏ ਜੀ।
28-30 ਦਿਨ ਹੋਏ ਆ।
ਹਾਂਜੀ, ਨਹੀਂ, ਚੈੱਕ 'ਚ ਨਹੀਂ ਆਉਂਦੀ ਜੀ।
ਠੀਕ ਆ, ਤੇ ਫਿਰ ਚੈੱਕ ਚ ਤਾਂ ਆਉਂਦੀ ਨਹੀਂ ਹਨਾ? ਠੀਕ ਆ, ਤੇ ਵੈਸੇ ਗੱਭਣ ਦੇ ਚਾਂਸ ਹੋ ਸਕਦੇ ਆ 20-21 ਦਿਨਾਂ ਤੇ।
ਹਾਂਜੀ, ਹੋ ਸਕਦੇ, ਬਾਕੀ ਅਗਲੇ ਦੇ ਕਰਮ ਆ ਜੀ।
ਰਿਪੀਟ ਤਾਂ ਨਹੀਂ ਕਰਿਆ 20-21 ਦਿਨਾਂ ਤੇ?
ਨਹੀਂ ਨਹੀਂ।
ਠੀਕ ਆ, ਵੀ ਜਾਣੀ ਉਹ ਚਾਂਸ ਗੱਭਣ ਦੇ ਹੋ ਸਕਦੇ ਆ, ਬਾਕੀ ਅਗਲੇ ਦੀ ਕਿਸਮਤ ਆ ਹਨਾ।
ਹਾਂਜੀ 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 ਹਾਂਜੀ।
ਠੀਕ ਆ, ਤੇ ਦੁੱਧ ਇਹਨੇ ਕਿੰਨਾ ਦਿੱਤਾ ਬਾਈ ਸੱਜਰ ਨੇ?
ਸੱਜਰ ਨੇ ਬਾਈ ਦਿੱਤਾ 14 ਲੀਟਰ, 14 14.5 ਲੀਟਰ।
ਸੱਜਰ ਨੇ 14 14.5 ਇਹਨੇ ਦਿੱਤਾ।
ਹਾਂਜੀ,
ਠੀਕ ਆ, ਤੇ ਹੁਣ ਜਮਾ ਇਸ
ਹੁਣ ਮੌਕੇ ਤੇ 8 ਲੀਟਰ ਆ ਜੀ।
ਜਮਾ ਤਿਆਰ ਆ ਕੰਡੇ ਵਾਲਾ,
ਹਾਂਜੀ ਹਾਂਜੀ, 8 ਲੀਟਰ ਤਿਆਰ ਆ ਜੀ, ਮਗਰ ਕੱਟੀ ਹੈ।
ਮਗਰ ਕੱਟੀ ਆ।
ਹਾਂਜੀ।
ਠੀਕ ਆ, ਤੇ ਜਿਹੜੀ ਕੱਟੀ ਹੈਗੀ ਉਹਦਾ ਕੋਈ ਪਤਾ ਉਹ ਕਿਹੜੇ ਟੀਕੇ ਦੀ ਆ?
ਨਹੀਂ ਜੀ, ਉਹਦਾ ਕੋਈ ਪਿੰਡੋਂ ਚ ਸਾਂਢ ਸੀਗਾ ਉਹਦੀ।
ਪਿੰਡ ਵਾਲੇ ਸਾਂਧ ਕੋਈ ਹੈਗੀ।
ਹਾਂਜੀ ਹਾਂਜੀ।
ਠੀਕ ਆ, ਤੇ ਜਿਹੜਾ ਇਹਦੇ ਹੁਣ ਸੀਮਨ ਲੱਗਿਆ ਗਾ,
ਨਹੀਂ, ਉਹਦਾ ਨਹੀਂ ਜੀ ਬਾਰੇ ਕਹਿ ਸਕਦੇ ਕਿਹੜਾ ਸੀ।
ਉਹ ਮਤਲਬ ਹੈ ਚੰਗੇ ਤੋਂ ਹੀ ਆ, ਜਾਣੀ ਸਟਰਾ ਨਹੀਂ ਸਾਂਭਿਆ ਹਨਾ।
ਹਾਂ, ਚੰਗੇ। ਹਾਂਜੀ, ਹਾਂ, ਉਹ ਨਹੀਂ ਸੀ ਸਰ।
ਠੀਕ ਆ, ਤੇ ਇਹਦਾ ਮੁੱਲ ਕੀ ਰੱਖਿਆ ਆਪਾਂ?
95,000 ਰੁਪਇਆ ਜੀ।
95,000।
ਹਾਂਜੀ,
ਠੀਕ ਆ, ਤੇ ਲੈਣ ਦੇਣੀ ਆ ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ।
ਬਸ ਮਾੜਾ ਮੋਟਾ ਮਾਣ ਤਾਣ ਹੀ ਕਰਾਂਗੇ ਜੀ।
ਠੀਕ ਆ, ਲਓ ਵੀ ਦੋਸਤੋ, ਡਿਟੇਲ ਆਪਾਂ ਤਕਰੀਬਨ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ, ਤੇ ਬਾਕੀ ਝੋਟੀ ਸੋਹਣੀ ਹੈਗੀ ਤੇ ਕੋਈ ਵਪਾਰ ਦਾ ਕੰਮ ਨਹੀਂ, ਆਮ ਜਿਵੇਂ ਪਸ਼ੂ ਰੱਖੇ ਹੁੰਦੇ ਆਪਣੇ ਘਰ ਦੀ ਲੋੜ ਵਾਸਤੇ ਉੱਦਾਂ ਪਸ਼ੂ ਰੱਖੇ ਹੋਏ ਆ। ਸਿੰਗਾਂ ਦੀ ਕੁੰਡੀ ਆ, ਬਾਂਡੀ ਬੰਤਰ ਦੀ ਪੂਰੀ ਚੰਗੀ ਹੈਗੀ, ਬਾਕੀ ਥਣ ਵੀ ਚੰਗੇ ਹੈਗੇ। ਤੇ ਸਕਰੀਨ ਦੇ ਉੱਤੇ ਜਿਹੜਾ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਬਾਈਆਂ ਨਾਲ ਗੱਲਬਾਤ ਕਰਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਦੇਖ ਸਕਦੇ ਹੋ ਤੁਸੀਂ, ਤੁਰਦੀ ਤੋਂ ਜੱਜਮੈਂਟ ਕਰ ਸਕਦੇ ਹੋ। ਤੇ ਅਡਰ ਸੋਹਣਾ ਹੈਗਾ, ਨਾੜਾਂ ਵੀ ਚੰਗੀਆਂ ਹੈਗੀਆਂ ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ। ਮੋੜ ਲਾ ਬਸ। ਤੇ ਬਾਕੀ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਝੋਟੀ ਨੂੰ ਖਰੀਦ ਸਕਦੇ ਹੋ। ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਵੀ ਚੰਗੀ ਆ ਤੇ ਜਿਵੇਂ ਬੰਦ ਹਵਾਨਾ ਹੁੰਦਾ ਗਾ ਉੱਦਾਂ ਦਾ ਅਡਰ ਮਤਲਬ ਕਿ ਸ਼ੋਅ ਹੁੰਦਾ ਗਾ, ਤੇ ਬਿੱਥੀ ਬੁੱਥੀ ਚੰਗੀ ਹੈਗੀ। ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਇਹ ਨਾਲ ਕੱਟੀ ਆ ਇਹਦੇ, ਤੁਸੀਂ ਦੇਖ ਸਕਦੇ ਹੋ ਕੱਟੀ ਵੀ ਬਹੁਤ ਸੋਹਣੀ ਹੈਗੀ। ਸੇਵਾ ਨਾਲ ਇਹ ਥੋੜ੍ਹੇ ਟਾਈਮ ਦੇ ਵਿੱਚ ਹੀ ਤਿਆਰ ਹੋ ਜੂਗੀ।
ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਆਏ ਹੈਗੇ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।